ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਤੇ ਸੋ ਪਹਿਲਾਂ ਤਾਂ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਸੋ ਅੱਜ ਆਪਾਂ ਕੰਮ ਦੇ ਨਾਲ ਨਾਲ ਹੋਰ ਵੀ ਗੱਲਾਂ ਬਾਤਾਂ ਕਰਦੇ ਹਾਂ। ਤੇ ਸੋ ਕੰਮ ਦੀਆਂ ਗੱਲਾਂ ਤਾਂ ਰੋਜ਼ ਹੁੰਦੀਆਂ ਤੇ ਅੱਜ ਮੈਂ ਤੁਹਾਡੇ ਨਾਲ ਹੋਰ ਦੋ ਚਾਰ ਗੱਲਾਂ ਕਰਾਂਗੀ। ਤੇ ਸੋ ਪਹਿਲਾਂ ਤਾਂ ਮੈਂ ਤੁਹਾਨੂੰ ਟੌਪਿਕ ਦੱਸ ਦਿੰਦੀ ਹਾਂ ਕਿ ਮੈਂ ਕਿਸ ਟੌਪਿਕ 'ਤੇ ਗੱਲ ਕਰਨ ਲੱਗੀ ਹਾਂ। ਜਿੰਦਗੀ ਕੀ ਹੈ? ਜ਼ਿੰਦਗੀ ਦੱਸ ਦਿੰਦੀ ਹਾਂ ਤੁਹਾਨੂੰ ਅੱਜ ਮੈਂ ਕੀ ਹੈ ਪੂਰਾ ਮਤਲਬ ਡਿਟੇਲ ਦੇ ਵਿੱਚ ਕਿ ਆਪਣੀ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਕੀ ਹੈ। ਜ਼ਿੰਦਗੀ ਇੱਕ ਇਹੋ ਜਿਹੀ ਚੀਜ਼ ਹੈ ਕਿ ਜੇ ਉਹਨੂੰ ਆਪਾਂ ਮਤਲਬ ਦੇਖੀਏ ਤਾਂ ਸੁਪਨਾ ਲੱਗਦੀ ਆ, ਕਿਉਂਕਿ ਜਦੋਂ ਆਪਾਂ ਆਪਣੀ ਜ਼ਿੰਦਗੀ ਵੱਲ ਦੇਖਦੇ ਹਾਂ ਤਾਂ ਇੱਕ ਬਿਲਕੁਲ ਸੁਪਨਾ ਜਿਹਾ ਲੱਗਦੀ ਆ। ਤੇ ਜੇ ਉਹਨੂੰ ਆਪਾਂ ਪੜ੍ਹੀਏ ਤਾਂ ਉਹ ਕਿਤਾਬ ਲੱਗਦੀ ਆ। ਮਤਲਬ ਜੇ ਬੈਠ ਜਾਈਏ ਇਹਨੂੰ ਸਮਝਣ, ਆਪਣੀ ਜ਼ਿੰਦਗੀ ਵੱਲ ਦੇਖਣ ਤਾਂ ਬਿਲਕੁਲ ਕਿਤਾਬ ਜਿਹੀ ਲੱਗੂਗੀ, ਮਤਲਬ ਕਿ ਕੁਝ ਹੈ ਹੀ ਨਹੀਂ ਆ। ਤੇ ਜੇ ਉਹਨੂੰ ਆਪਾਂ ਸੁਣੀਏ ਕਿਸੇ ਕੋਲੋਂ ਤਾਂ ਫਿਰ ਉਹ ਗਿਆਨ ਲੱਗਦੀ ਆ। ਤੇ ਸੋ ਜ਼ਿੰਦਗੀ ਤਾਂ ਇੱਕ ਇਹੋ ਜਿਹੀ ਚੀਜ਼ ਆ ਕਿ ਜੇ ਤਾਂ ਮਤਲਬ ਦੇਖੀਏ ਤਾਂ ਸੁਪਨਾ ਲੱਗਦੀ ਆ ਤੇ ਜੇ ਪੜ੍ਹੀਏ ਤਾਂ ਕਿਤਾਬ ਲੱਗਦੀ ਆ, ਜੇ ਸੁਣੀਏ ਤਾਂ ਗਿਆਨ ਲੱਗਦੀ ਆ। ਸੋ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਹੱਸਦੇ ਰਹਿਣਾ ਚਾਹੀਦਾ ਤਾਂ ਕਿ ਆਪਣੀ ਜ਼ਿੰਦਗੀ ਬਹੁਤ ਹੀ ਆਸਾਨ ਲੱਗੇ, ਬਹੁਤ ਹੀ ਆਪਾਂ ਆਸਾਨ ਤਰੀਕੇ ਨਾਲ ਜੀ ਸਕੀਏ। ਸੋ ਮੈਂ ਛੋਟਾ ਜਿਹਾ ਟੋਪਿਕ ਕਿਤੋਂ ਪੜ੍ਹਿਆ ਹੋਇਆ ਸੀ, ਮੈਨੂੰ ਮੇਰੇ ਦਿਮਾਗ ਦੇ ਵਿੱਚ ਇਹ ਸੀ ਕਿ ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂ। ਸੋ ਤੁਹਾਨੂੰ ਵੀ ਵਧੀਆ ਲੱਗਾ ਹੋਊਗਾ, ਜ਼ਰੂਰ ਦੱਸਿਓ ਕਮੈਂਟ ਕਰਕੇ। ਮੈਂ ਨਾ ਛੋਟਾ ਜਿਹਾ ਟੋਪਿਕ ਸੀ, ਮਤਲਬ ਮੇਰੇ ਦਿਮਾਗ ਦੇ ਵਿੱਚ ਆਇਆ ਕਿ ਹਾਂ, ਮੈਂ ਤੁਹਾਡੇ ਨਾਲ ਇਹ ਜ਼ਰੂਰ ਸ਼ੇਅਰ ਕਰਾਂਗੀ। ਤੇ ਸੋ ਕਿੱਦਾਂ ਦਾ ਲੱਗਾ ਇਹ ਟੋਪਿਕ ਜ਼ਰੂਰ ਦੱਸਿਓ। ਲਿਖਣ ਵਾਲੇ ਨੇ ਵੈਸੇ ਬਿਲਕੁਲ ਸਹੀ ਲਿਖਿਆ ਵਾ, ਕਿਉਂਕਿ ਆਪਾਂ ਜ਼ਿੰਦਗੀ ਦੇ ਵਿੱਚ ਹੱਸਦੇ ਰਵਾਂਗੇ ਤਾਂ ਬਹੁਤ ਹੀ ਆਸਾਨ ਲੱਗੂਗੀ। ਜੇ ਆਪਣਾ ਮਤਲਬ ਇੱਕ ਇੱਕ ਮਿੰਟ ਵੀ ਜੇ ਰੋ ਕੇ ਕੱਢਿਆ, ਟੈਨਸ਼ਨਾਂ ਦੇ ਵਿੱਚ ਕੱਢਿਆ, ਤਾਂ ਜ਼ਿੰਦਗੀ ਬਹੁਤ ਜ਼ਿਆਦਾ ਲੰਬੀ ਚੌੜੀ ਅਤੇ ਬਹੁਤ ਜ਼ਿਆਦਾ ਔਖੀ ਲੱਗਣ ਲੱਗ ਪੈਣੀ ਆ। ਸੋ ਲੋਕਾਂ ਦੀਆਂ ਟੈਨਸ਼ਨਾਂ ਤਾਂ ਬਿਲਕੁਲ ਨਹੀਂ ਲੈਣੀਆਂ ਚਾਹੀਦੀਆਂ, ਕਿਉਂਕਿ ਲੋਕ ਕਹਿੰਦੇ ਨਾ, ਪਤਾ ਨਹੀਂ ਕੀ ਕਹਿੰਦੇ ਨੇ, ਮੇਰੇ ਦਿਮਾਗ 'ਚੋਂ ਨਿਕਲ ਗਿਆ। ਇਹ ਦਾਤੀ ਨੂੰ ਸੱਚ ਇੱਕ ਪਾਸੇ ਦੰਦੇ ਹੁੰਦੇ ਅਤੇ ਦੁਨੀਆ ਨੂੰ ਦੋਵੇਂ ਦੋਵੇਂ ਪਾਸੇ ਹੁੰਦੇ ਆ। ਸੋ ਦੁਨੀਆ ਦੀ ਤਾਂ ਇਹੀ ਗੱਲ ਆ ਕਿ ਕਿਸੇ ਪਾਸੇ ਵੀ ਨਹੀਂ ਟਿਕਣ ਦਿੰਦੀ, ਹੱਸਦਿਆਂ ਨੂੰ ਵੀ ਨਹੀਂ ਟਿਕਣ ਦਿੰਦੀ ਅਤੇ ਰੋਂਦਿਆਂ ਨੂੰ ਵੀ ਨਹੀਂ ਟਿਕਣ ਦਿੰਦੀ। ਦੁਨੀਆ ਤਾਂ ਐਡੀ ਔਂਤਰੀ ਆ ਨਾ, ਕੋਈ ਹਿਸਾਬ ਹੀ ਨਹੀਂ ਆ। ਤੇ ਸੋ ਲੋਕਾਂ ਦੀਆਂ ਟੈਨਸ਼ਨਾਂ ਛੱਡ ਕੇ ਅਤੇ ਆਪਣੀ ਜ਼ਿੰਦਗੀ ਨੂੰ ਆਸਾਨ ਤਰੀਕੇ ਨਾਲ ਜੀਏ, ਹੱਸਦੇ ਰਹਿਣਾ ਚਾਹੀਦਾ ਵਾ, ਵਧੀਆ ਤਰੀਕੇ ਨਾਲ ਰਹਿਣਾ ਚਾਹੀਦਾ ਵਾ। ਸੋ ਹੱਸ ਕੇ ਹੀ ਜ਼ਿੰਦਗੀ ਕੱਢੀ ਜਾ ਸਕਦੀ ਆ, ਰੋ ਕੇ ਤਾਂ ਕਦੀ ਕੱਢੀ ਨਹੀਂ ਜਾ ਸਕਦੀ। ਸੋ ਮੈਂ ਤਾਂ ਲੋਕਾਂ ਦੀਆਂ ਟੈਨਸ਼ਨਾਂ ਬਿਲਕੁਲ ਲੈਣੀਆਂ ਹੀ ਛੱਡਤੀਆਂ ਅਤੇ ਕੰਮਾਂ ਦੇ ਨਾਲ ਨਾਲ ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰ ਲਈਆਂ।
ਤੇ ਇੱਥੇ ਅੱਜ ਆਪਾਂ ਬਣਾਉਣ ਲੱਗੇ ਹਾਂ ਹਲਵੇ ਦੀ ਸਬਜ਼ੀ। ਫਸਟ ਟਾਈਮ ਟਰਾਈ ਕਰ ਰਹੀ ਹਾਂ ਮੈਂ ਗਰਮੀਆਂ ਦੇ ਵਿੱਚ, ਮਤਲਬ ਗਰਮੀਆਂ ਦੀ ਸਟਾਰਟਿੰਗ ਫਸਟ ਟਾਈਮ ਹਲਵੇ ਦੀ ਸਬਜ਼ੀ ਬਣਾਉਣ ਲੱਗੀ ਹਾਂ। ਤੇ ਅੱਜ ਸਵੇਰ ਦੀ ਲਾਈਟ ਵੀ ਬਿਲਕੁਲ ਨਹੀਂ ਆਈ ਤੇ ਸਵੇਰੇ ਮੇਰੇ ਕੱਪੜੇ ਨਹੀਂ ਸੀ ਧੁੱਪੇ ਤੇ ਉਹ ਵੀ ਮੈਂ ਮਸ਼ੀਨ ਦੇ ਵਿੱਚ ਪਾ ਕੇ ਆਈ ਹਾਂ। ਸਾਰੀ ਦਿਹਾੜੀ ਬਸ ਵਿਹਲਿਆਂ ਦੀ ਲੰਘ ਜਾਂਦੀ ਆ। ਜੇ ਤਾਂ ਲਾਈਟ ਆਉਂਦੀ ਰਹਿੰਦੀ ਆ, ਫਿਰ ਤਾਂ ਚਲੋ ਆਪਣੇ ਮਾੜੇ ਮੋਟੇ ਕੱਪੜੇ ਵੀ ਧੋ ਲਈਦੇ ਆ ਤੇ ਨਹਾ ਧੋ ਵੀ ਲਈਦਾ, ਤੇ ਫਿਰ ਨਹੀਂ ਤਾਂ ਸ਼ਾਮ ਨੂੰ ਮਤਲਬ 5-6 ਵਜੇ ਹੀ ਜਦੋਂ ਬੱਤੀ ਆਉਂਦੀ ਆ, ਫਿਰ ਉਦੋਂ ਹੀ ਆਪਣਾ ਘਰ ਇਹ ਕੱਪੜੇ ਵਗੈਰਾ ਧੋਈਦੇ ਆ ਤੇ ਨਹਾ ਧੋ ਲਈਦਾ ਵਾ। ਤੇ ਬਸ ਕੱਪੜੇ ਪਾ ਆਈ ਹਾਂ ਮਸ਼ੀਨ ਦੇ ਵਿੱਚ। ਸਬਜ਼ੀ ਬਸ ਮੈਂ ਦੁਪਹਿਰੇ ਕੱਟ ਕੇ ਰੱਖ ਲਈ ਸੀ 3-4 ਵਜੇ, ਤੇ ਮੈਂ ਕਿਹਾ ਜਦੋਂ ਲਾਈਟ ਆਊ ਉਦੋਂ ਤੜਕਾ ਲਗਾਊਂ। ਤੇ ਇੱਥੇ ਬਸ ਮੈਂ ਸਬਜ਼ੀ ਧਰ ਆਈ ਸੀ, ਆਟਾ ਗੁੰਨ੍ਹ ਆਈ ਸੀ। ਇੱਥੇ ਕੱਪੜੇ ਆਪਣੇ ਜਿਹੜੇ ਹੈਗੇ ਸੀ, ਜ਼ਰੂਰੀ ਸੀ ਤਾਂ ਕਰਕੇ ਧੋਣੇ ਪਏ, ਨਹੀਂ ਤਾਂ ਸਵੇਰੇ ਵੀ ਧੋ ਸਕਦੀ ਹਾਂ, ਕਿਉਂਕਿ ਇਹਨਾਂ ਦੇ ਪਾਪਾ ਫਿਰ ਆਉਂਦੇ ਆ ਥੱਕੇ ਹਾਰੇ ਤੇ ਉਹਨਾਂ ਨੂੰ ਫਿਰ ਧੋਤੇ ਕੱਪੜੇ ਦੇਣੇ ਪੈਂਦੇ ਆ ਡੇਲੀ ਦੇ ਡੇਲੀ, ਫਿਰ ਔਖਾ ਹੋ ਜਾਂਦਾ। ਨਾ ਧੋਈਏ ਤਾਂ ਫਿਰ ਗੁੱਸੇ ਹੁੰਦੇ ਆ ਬਹੁਤ ਜ਼ਿਆਦਾ, ਮਤਲਬ ਗਾਲਾਂ ਵੀ ਕੱਢ ਦਿੰਦੇ ਆ। ਫਿਰ ਉਹਨਾਂ ਦਾ ਕਰਕੇ ਮੈਨੂੰ ਜ਼ਰੂਰੀ ਹੀ ਧੋਣੇ ਪੈਂਦੇ ਆ। ਆਪਣਾ ਤਾਂ ਚਲੋ ਸਰ ਜਾਂਦਾ, ਆਪਾਂ ਤਾਂ ਘਰੇ ਹੀ ਹੁੰਦੇ ਆ। ਫਿਰ ਉਹ ਜਦੋਂ ਬਾਹਰੋਂ ਅੰਦਰੋਂ ਥੱਕੇ ਆਉਂਦੇ ਆ ਤੇ ਫਿਰ ਔਖਾ ਹੋ ਜਾਂਦਾ ਉਹਨਾਂ ਦਾ। ਡੇਲੀ ਦੇ ਡੇਲੀ ਤਾਂ ਜ਼ਰੂਰ ਕੱਪੜੇ ਧੋ ਕੇ ਦੇਣੇ ਚਾਹੀਦੇ ਉਹਨਾਂ ਨੂੰ, ਕਿਉਂਕਿ ਉਹ ਵੀ ਕੰਮ ਤੋਂ ਥੱਕੇ ਆਉਂਦੇ ਆ। ਫਿਰ ਤੁਹਾਨੂੰ ਵੀ ਪਤਾ ਕੱਪੜੇ, ਹੁਣ ਤਾਂ ਵੈਸੇ ਵੀ ਗਰਮੀ ਆ ਚੁੱਕੀ ਆ ਪੂਰੀ ਤੇ ਪਸੀਨਾ ਆ ਜਾਂਦਾ ਕੱਪੜਿਆਂ ਦੇ ਵਿੱਚ ਤੇ ਸੋ ਕੱਪੜੇ ਗੰਦੇ ਹੋ ਜਾਂਦੇ ਆ। ਤੇ ਬਸ ਹੋਰ ਸੁਣਾਓ ਸਾਰੇ ਜਾਣੇ ਕਿੱਦਾਂ ਹੋ? ਤੇ ਜਿਹੜੇ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਮੇਰਾ ਚੈਨਲ ਵੱਧ ਤੋਂ ਵੱਧ ਗਰੋਥ ਕਰੇ। ਤੇ ਸੋ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਵਾਸਤੇ ਐਵੇਂ ਹੀ ਲੈ ਕੇ ਆਂਦਾ ਰਵਾਂਗੇ। ਤੇ ਇੱਥੇ ਬਸ ਮੈਂ ਸੁੱਕਣ ਵਾਸਤੇ ਕੱਪੜੇ ਪਾ ਦਿੱਤੇ ਸੀ। ਇਹ ਮੈਂ ਕੱਢ ਕੇ ਤੇ ਬੈੱਡ ਉੱਪਰ ਸੁੱਕਣੇ ਪਾ ਦੂੰਗੀ ਤਾਂ ਕਿ ਰਾਤ ਨੂੰ ਪੱਖੇ ਦੀ ਹਵਾ ਨਾਲ ਸੁੱਕ ਜਾਵੇ। ਤੇ ਇੱਧਰ ਆਪਣੀ ਸਬਜ਼ੀ ਵੀ ਪੂਰੀ ਚੰਗੀ ਤਰ੍ਹਾਂ ਬਣ ਚੁੱਕੀ ਸੀ। ਦੇਖੋ ਤੁਸੀਂ ਸਬਜ਼ੀ ਦਾ ਰੰਗ ਢੰਗ, ਕਿਉਂਕਿ ਮੈਂ ਡੇਲੀ ਤੁਹਾਨੂੰ ਦਿਖਾਉਣਾ ਭੁੱਲ ਜਾਂਦੀ ਹਾਂ ਵੀਡੀਓ ਦੇ ਵਿੱਚ। ਜਿਹੜੀ ਹੁੰਦੀ ਆ ਰੈਸਪੀ, ਉਹ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਕਿੱਦਾਂ ਬਣਾਉਣੀ ਆ, ਬਟ ਜਦੋਂ ਬਣ ਜਾਂਦੀ ਉਦੋਂ ਮੈਨੂੰ ਯਾਦ ਭੁੱਲ ਜਾਂਦਾ ਵਾ। ਸੋ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਹੀ ਦਿੱਤੀ। ਤੇ ਇੱਧਰ ਮੇਰਾ ਆਟਾ ਵੀ ਗੁੱਝ ਕੇ ਐਨ ਨਰਮ ਹੋ ਗਿਆ ਸੀ। ਮੈਂ 15-20 ਮਿੰਟ ਹੋ ਗਿਆ ਗੁੱਝੇ ਨੂੰ। ਤੇ ਬਾਹਰ ਦੇਖੋ ਕਿੰਨਾ ਹਨੇਰਾ ਹੋ ਗਿਆ ਵਾ। ਤੇ ਸੋ ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਵੀਡੀਓ the and. ਜੇ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਵੀਡੀਓ ਤੇ ਜ਼ਰੂਰ ਲਾਈਕ ਕਰਕੇ ਜਾਇਓ, ਕਮੈਂਟ ਜ਼ਰੂਰ ਕਰ ਦਿਆ ਕਰੋ ਇੱਕ, ਤੇ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਆਪਾਂ ਮਿਲਦੇ ਹਾਂ ਫਿਰ। Okay, bye, take care, good night.